ਗੁਰਜੀਕਾ ਖਾਲਸਾ ਵਾਹਿਗੁਰੂ ਜੀ ਮੈਂ ਅੱਜ ਸਿੱਖ ਧਰਮੀ ਫੌਜੀ ਐਸੋਨ ਦਾ ਪ੍ਰਧਾਨ ਬਲਦੇਵ ਸਿੰਘ ਅਰਦਾਸ ਹੋ ਰਿਹਾ ਹਾਂ ਔਰ ਅੱਜ ਆਹੀਂ ਆਏ ਬੜੇ ਦੁਖੀ ਹੀ ਕਿਉਂਕਿ ਸਾਨੂੰ ਸਾਲਾਂ ਬੱਧੀ ਹੋ ਗਏ 40 ਸਾਲ ਹੋ ਗਏ ਧਰਮੀ ਫੌਜੇ ਦੇ ਮਸਲੇ ਜਿਹੜੇ ਆ ਉਹ ਲਟਕੇ ਹੋਏ ਨੇ ਇੱਥੇ ਮੈਂ ਥੋੜਾ ਅਪੀਲ ਕਰ ਦੇਣੀ ਚਾਹੁੰਦਾ ਸਿੱਖ ਕੌਮ ਨੂੰ ਤੇ ਸਿੱਖ ਬੁੱਧੀ ਜੀਵਨ ਨੂੰ ਕਿ ਜਦੋਂ ਇਹ ਧਰਮੀ ਫੌਜੀ ਬੋਲਦੇ ਆ ਤਾਂ ਸਾਨੂੰ ਕਹਿੰਦੇ ਨੇ ਕਿ ਪਤਾ ਨਹੀਂ ਪੈਸੇ ਇਕੱਠੇ ਕਰ ਲਈ ਬੋਲਦੇ ਨੇ ਜਾਂ ਇਹਨਾਂ ਨੂੰ ਕੀ ਚਾਹੀਦਾ ਮੈਂ ਦੋਨੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਉੱਤੇ ਜਦੋਂ ਟੈਂਕ ਤੇ ਤੋਪਾਂ ਦੇ ਨਾਲ ਹਮਲਾ ਹੁੰਦਾ ਤੇ ਉੱਥੇ ਅਨੇਕਾਂ ਮਲਕਾਂ ਕਾਲ ਤੱਕ ਦੇ ਹਾਟੇ ਟੇਰੀ ਹੋ ਜਾਂਦਾ ਹਜ਼ਾਰਾਂ ਸੰਗਤ ਮਾਰੀ ਜਾਂਦੀ ਆ ਔਰ ਉਹਦੇ ਫੈਸਲੇ ਕਰਕੇ ਉਹਦਾ ਮਲਕ ਸੱਚ ਜਾਗਰਨ ਕਰਨ ਵਾਸਤੇ ਤੇ ਜਿਹੜੇ ਉਦੋਂ ਧਰਮੀ ਫੌਜੀ ਸ਼ਹੀਦ ਹੋ ਗਏ ਸੀ ਜ਼ਖਮੀ ਹੋ ਗਏ ਸੀ ਜਿਹੜੇ ਅਨਟੈਰੋਕੇਟ ਹੋ ਗਏ ਇਹ ਤਿੰਨ ਗਰੁੱਪ ਜਿਹੜੇ ਨੇ ਇਹ ਅੱਜ ਮੰਜ਼ੀਆਂ ਦੇ ਉੱਤੇ ਪਏ ਨੇ ਇਹਨਾਂ ਨੂੰ ਵੇਖਣ ਦੀ ਲੋੜ ਆ ਬਾਕੀ ਜਿਹਨਾਂ ਡੈਸੇ ਫ੍ਰਾਮ ਸਰਵਿਸ ਨੇ ਜਾਂ ਹੋਰ ਜਿਹੜੇ ਧਰਮੀ ਫੌਜੀ ਉਹਨਾਂ ਦਾ ਕਿੰਨਾ ਨੁਕਸਾਨ ਹੋਇਆ ਇਥੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜੇ ਕੋਈ ਸਾਨੂੰ ਕਿਸੇ ਚੀਜ਼ ਦੇ ਨਾਲ ਲਾਲਚ ਨਾਲ ਜੁੜੇ ਤਾਂ ਉਹ ਇੱਕ ਇੱਕ ਧਰਮੀ ਫੌਜੀ ਨੂੰ ਸਦਕੇ ਤੇ ਉਹਨਾਂ ਦੇ ਉਹਨਾਂ ਦੀ ਹਾਲਾਤ ਵੇਖਿਆ ਵੀ ਕਿਹੜੇ ਹਾਲਾਤ 'ਚ ਉਹ ਆਪਣਾ ਜੀਵਨ ਬਤੀਤ ਕਰ ਰਹੇ ਨੇ ਔਰ ਦੂਸਰੀ ਗੱਲ ਹੈ ਕਿ ਜਦੋਂ ਸਿੱਖ ਕੌਮ ਦੇ ਉੱਤੇ ਕਾ ਟੈਂਕ ਤੇ ਤੋਪਾਂ 'ਨਾ ਹਮਲਾ ਹੋ ਗਿਆ ਔਰ ਇਹ 40 ਸਾਲ ਦੇ ਵਿੱਚ ਇੱਕ ਹੱਲ ਕਿਉਂ ਨਹੀਂ ਹੋਇਆ ਦੂਸਰੇ ਪਾਸੇ ਬੇਨਤੀ ਇਹ ਆ ਕਿ ਪਿਛਲੇ ਸਾਲ ਐਸੇ ਪਿਛਲੇ ਸਾਲ ਜਨਵਰੀ ਦੇ ਵਿੱਚ ਸੁਲਤਾਨ ਪਰ ਲੋਧੀ ਦਾ ਜਿਹੜਾ ਉਹ ਹੱਲ ਹੋ ਰਿਹਾ ਸੀ ਔਰ ਜੇਕਰ ਹੁਣ ਸੁਖਵੀਰ ਸਿੰਘ ਬਾਦਲ ਦੇ ਉੱਤੇ ਇੱਕ ਪਿਸਟਲ ਦੇ ਨਾਲ ਗੋਲੀ ਚੱਲਦੀ ਹੈ ਤਾਂ ਉਹਦਾ ਹੱਲ ਹੋ ਰਿਹਾ ਔਰ ਇਹ ਜਦੋਂ ਅਸੀਂ ਖਬਰਾਂ ਸੁਣੀਆਂ ਨੇ ਉਹ ਖਬਰਾਂ ਸੁਣ ਕੇ ਅੱਜ ਅਸੀਂ ਪ੍ਰਧਾਨ ਸਾਹਿਬ ਕੋ ਮੰਗ ਪੱਤਰ ਲੈ ਕੇ ਆਏ ਆ ਹਰਜਿੰਦਰ ਸਿੰਘ ਧਮੀ ਸਾਹਿਬ ਨੇ ਦਿੱਤਾ ਵਾ ਉਹਦੇ ਵਿੱਚ ਇਹ ਆ ਮੇਨ ਮੰਗ ਕੀਤੀ ਆ ਕਿ ਜਿਹੜਾ ਜੂਨ 1984 ਦਾ ਫੌਜੀ ਹਮਲਾ ਇਹਦਾ ਵੀ ਸੱਚ ਜਿਹੜਾ ਅ ਜਾਗਰ ਕੀਤਾ ਜਾਵੇ ਔਰ ਧਰਮੀ ਫੌਜੀਆਂ ਦੇ ਦਰਦ ਨੂੰ ਵੇਖ ਕੇ ਇਹਨਾਂ ਦਾ ਜਿਹੜਾ ਕੀਤਾ ਇਹ ਤੇ ਮੈਂ ਥੋੜਾ ਜਿਆਦਾ ਯਾਦ ਲਾਉਣਾ ਚਾਹੁੰਨਾ ਕਿ 17 ਨਵੰਬਰ 2014 ਨੂੰ ਪੰਜ ਸਿੰਘ ਸਭਾ ਨੇ ਉਮਤਾ ਜਰਤ ਮੀ ਫੌਜੀ ਕੁਰਬਾਨੀ ਨੂੰ ਮਾਨਤਾ ਦਿੱਤੀ ਸੀ ਔਰ ਸ਼ਹੀਦਾਂ ਦੀਆਂ ਫੋਟੋਆਂ ਨੂੰ ਸਿੱਖ ਚਾਪ ਕਰ ਲਾਉਣ ਦੇ ਵਿੱਚ ਪੰਜ ਸਿੰਘ ਸੰਭਾਣਾ ਦਾ ਫੈਸਲਾ ਵਾ ਤੇ ਜਿਹੜਾ ਅਜੇ ਤੱਕ 10 ਸਾਲਾਂ ਦੇ ਵਿੱਚ ਹਾਲ ਹੀ ਨੂੰ ਹੋਇਆ ਹੁਣ ਜਿਹੜੀ ਸਾਡੀ ਗੱਲਬਾਤ ਹੋਈ ਹੈ ਪ੍ਰਧਾਨ ਸਾਹਿਬ ਨਾਲ ਉਹਦੇ ਵਿੱਚ ਇਹ ਗੱਲ ਹੋਈ ਹੈ ਕਿ ਜੋ ਮੰਗ ਪੱਤਰ ਦਿੱਤਾ ਉਹਦਾ ਮੇਨ ਮੁੱਦਾ ਇਹ ਆ ਕਿ 84 ਦਾ ਵੀ ਜਿਹੜਾ ਵਾ ਉਹਦਾ ਵੀ ਜਿਹੜਾ ਸੱਕ ਚ ਅ ਜਾਗਰ ਕੀਤਾ ਜਾਵੇ ਨੰਬਰ 2 ਦੇ ਤਾ ਜਿਹੜੇ ਸ਼ਹੀਦ ਧਰਮੀ ਫੌਜੀ ਨੇ ਉਹਨਾਂ ਦੇ ਜਿਹੜੇ ਪੰਜ ਸਿੰਘ ਸਭਾ ਨੇ ਸਨ 14 ਦੇ ਵਿੱਚ ਜਿਹੜੇ ਆਪਣੇ ਫੋਟੋਆਂ ਲਾਉਣ ਲਈ ਕੀਤੀਆਂ ਸ਼ਹੀਦਾਂ ਦੀਆਂ ਫੋਟੋਆਂ ਜਿਹੜੀਆਂ ਲਾਈਆਂ ਜਾਣ ਔਰ ਉਸ ਤੋਂ ਬਾਅਦ ਜਿਹੜੇ ਇਹਨਾਂ ਨੂੰ ਧਰਮੀ ਫੌਜ ਨੂੰ ਮਾਨਤਾ ਦਿੱਤੀ ਆ 16 14 ਦੇ ਵਿੱਚ ਪੰਜ ਸਿੰਘ ਸਾਬਨ ਮਾਨਤਾ ਦਿੰਦੇ ਨੇ ਲੇਕਿਨ ਚਾਰ ਮਤੇ ਸ਼ਰੂਣੀ ਕਟੇ ਲੋ ਪਾ ਗਏ ਕਿ ਇਹ ਮਲਕੇ ਤਰਮੀ ਫੌਜੀ ਨਹੀਂ ਉਹ ਅਪੀਲ ਕੀਤੀ ਹੈ ਕਿ ਜਿਹੜਾ ਮੰਗ ਜਿਹੜਾ ਮਤਾ ਵਾ ਉਹਨੂੰ ਕੈਂਸਲ ਕਰਕੇ ਜਿਹੜੇ ਅਮਰ ਜਿਹੜੇ ਉਦੋਂ 84 ਦੇ ਵਿਰੋਧ ਦੇ ਵਿੱਚ ਪੈਰ ਕਾਂ ਛੜਕੇ ਅਮਰਸਰ ਨੂੰ ਚਾਲੇ ਪਾਏ ਸੀ ਉਹ ਸਾਰੇ ਤਰਮੀ ਫੌਜੀ ਮੰਨੇ ਜਾਣ ਔਰ ਅੱਜ ਪ੍ਰਧਾਨ ਸਾਹਿਬ ਨੇ ਇਹ ਵੀ ਗੱਲ ਕਹੀ ਆ ਕਿ ਅਸੀਂ ਤੁਹਾਡੇ ਨਾਲ ਆ ਦੂਸਰਾ ਉਹਨਾਂ ਨੇ ਕਿਆ ਗਿਆ ਸ਼ਹੀਦਾਂ ਦੀਆਂ ਫੋਟੋਆਂ ਜਿਹੜੀਆਂ ਉਹ ਲਾਵਾਂਗੇ ਤੀਸਰਾ ਉਹਨਾਂ ਨੇ ਟੈਸਟ ਬ੍ਰਾਂਚ ਤੋਂ ਟੈਲੀਫੋਨ ਕਰਕੇ ਹੁਣੇ ਪੁੱਛ ਲਿਆ ਵੀ ਕਿੰਨੇ ਸ਼ਹੀਦ ਨੇ ਔਰ ਚੌਥਾ ਉਹਨਾਂ ਨੇ ਕਿਆ ਗਿਆ ਹੇ ਤਾਂ ਹੁਣ ਛੇਤੀ ਤੋਂ ਛੇਤੀ ਸਿੰਘ ਸਭਾ ਨੂੰ ਕਹਿ ਕੇ ਤੁਹਾਨੂੰ ਸਨਮਾਨਤ ਜਿਹੜਾ ਕਲਾਵਾਂਗੇ ਇੱਥੇ ਥੋੜੀ ਵਿਚਾਰ ਨਹੀਂ ਗੱਲ ਆ ਕਿ ਮੈਂ ਮर्यादा ਨੂੰ ਜਾਣਨਾ ਮੈਂ ਅਮਰਤਾਰੀਆਂ ਦੇ ਅਕਾਲ ਤੱਕ ਇੱਥੇ ਡਿਊਟੀ ਵੀ ਕੀਤੀ ਆ ਉਹਨਾਂ ਕਿਹਾ ਕਰਨਾ ਮੈਂ ਸਾ ਅਕਾਲ ਤੱਕ ਤੇ ਸਾਡੇ ਪੂਰੇ ਬੰਦੇ ਫਿੱਟ ਨਹੀਂ ਬਣੇ ਕਿਸ ਨੇ ਦਾੜੀ ਰੰਗੀ ਆ ਤੇ ਕਿਸ ਨੇ ਕੱਟੀ ਆ ਤੁਸੀਂ ਲਾਂਬੇ ਪ੍ਰੋਗਰਾਮ ਰੱਖ ਕੇ ਮੰਜੀ ਹਾਲ ਜਿੱਤਾ ਉਥੇ ਕਰ ਦੋ ਇਹ ਮੰਗ ਰੱਖੀ ਆ ਔਰ ਜੋ ਮੰਗਾ ਹੀ ਪ੍ਰਧਾਨ ਸਾਹਿਬ ਨੇ ਸਾਨੂੰ ਪੂਰਾ ਭਰੋਸਾ ਦਿੱਤਾ ਕਿ ਇਹ ਤੁਹਾਡੇ ਮਸਲੇ ਹੱਲ ਹੋਣਗੇ ਹੁਣ ਭਰੋਸਾ ਕਿਦਾਂ ਕਾਮਯਾਬ ਹੁੰਦਾ ਇਹ ਸਮਾਂ ਦੱਸੇਗਾ ਉਹ ਸੰਗਤ ਦੱਸੇਗੀ ਕਾਸ ਹੈਗੀ ਆ ਤੁਹਾਨੂੰ ਕੀ ਹੁਣ ਕਾਮਯਾਬੀ ਮਿਲ ਸਕਦੀ ਕਿਉਂਕਿ ਲੰਬੇ ਸਮੇਂ ਤੋਂ ਪਹਿਲਾਂ ਪ੍ਰਧਾਨ ਸਾਹਿਬ ਨਾਲ ਮੁਲਾਕਾਤ ਹੀ ਨਹੀਂ ਹੋ ਪਾਈ ਫਿਰ ਜਦ ਬੇਨਤੀ ਆਕੇ ਮੈਨੂੰ 17ਵਾਂ ਸਾਹ ਪ੍ਰਧਾਨ ਬਜਾਂਦਾ ਭਰੋਸਾ ਤੇ ਮੈਨੂੰ ਬਹੁਤ ਮਿਲੇ ਨੇ ਤੇ ਮੈਂ ਹੁਣ ਉਹਦਾ ਕਾਣਿਆ ਕੋੜੀ ਚੜਿਆ ਤੇ ਜਾਣਿਆ ਜਦੋਂ ਹੋਊਗਾ ਭਰੋਸਾ ਪੂਰਾ ਉਦੋਂ ਮੈਂ ਕਹਿ ਸਕਦਾ ਖਾਲੀ ਹਾਂ ਭਰੋਸਾ ਜਰੂਰ ਆ ਸਾਨੂੰ ਯਕੀਨ ਆਵੇ ਸਾਡੇ ਕੰਮ ਹੋਣਗੇ ਔਰ ਜੇ ਹੋਏ ਅਹੀਂ ਹੁਣ ਵੀ ਧੰਨਵਾਦ